ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਖੁਸ਼ਦੀਪ ਦੇ ਕੋਲੋਂ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਇੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਕਿਉਂਕਿ ਵਪਾਰ ਦਾ ਕੰਮ ਹੈ। ਅੱਜ ਵੀ ਪੰਦਰਾਂ ਨਗ ਮੌਜੂਦ ਆ, ਜਿਨ੍ਹਾਂ ਦੇ ਵਿੱਚੋਂ ਨੌਂ ਗਾਵਾਂ ਸੂਈਆਂ ਸਵਾਈਆਂ ਤੇ ਛੇ ਗਾਵਾਂ ਗੱਭਣ ਇੱਥੇ ਖੜੀਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਪਸੰਦ ਆਉਂਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਜਰੂਰ ਆ ਕੇ ਤੁਸੀਂ ਤਸੱਲੀ ਕਰਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਅੱਜ ਦੀ ਜਿਹੜੀ ਸ਼ੁਰੂਆਤ ਵੀਡੀਓ ਦੀ ਕਰਨੀ ਉਹ ਇਸ ਸਾਈਡ ਦੇ ਉੱਤੇ ਤਿੰਨ ਵਹਿੜਾਂ ਬੱਧੀਆਂ ਹੋਈਆਂ ਤੇ ਤਿੰਨਾਂ ਨਾਲ ਹੀ ਬੱਚੇ ਵੱਛੀਆਂ। ਸੋ ਫੇਰ ਬੇਨਤੀ ਵੀ ਪਸ਼ੂ ਖਰੀਦਣਾ ਤੁਹਾਡਾ ਆਪਣੀ ਸਮਝ ਨਾਲ ਹੈ ਤੇ ਤੁਸੀਂ ਤਸੱਲੀ ਕਰਨ ਦਾ ਹੱਕ ਰੱਖਦੇ ਆ, ਆ ਕੇ ਕਰਕੇ ਤਸੱਲੀ ਦੇ ਨਾਲ ਖਰੀਦੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, ਅੱਜ ਪੰਦਰਾਂ ਨਗ ਮੌਜੂਦ ਆ?
ਹਾਂ ਜਗਜੀਤ ਵੀਰੇ, ਆਪਣੇ ਕੋਲੇ ਪੰਦਰਾਂ ਵਹਿੜਾਂ ਹੈਗੀਆਂ ਤੇ ਉਹਨਾਂ ਚੋਂ ਦੋ ਜਰਸੀ ਆ, ਇੱਕ ਜਰਸੀ ਸੂਈ ਆ ਤੇ ਇੱਕ ਛਪੰਜਾ ਦਿਨ ਲੈਂਦੀ ਆ ਹਜੇ ਦੋ ਮਹੀਨਿਆਂ ਵਾਂਗੂ।
ਹੂੰ ਅੱਛਾ।
ਤੇ ਛੇ ਵਹਿੜਾਂ ਮੰਨ ਕੇ ਚੱਲੋ ਉਹਦੇ ਸਣੇ ਗੱਭਣਾਂ ਟੋਟਲ, ਤੇ ਨੌ ਹੈਗੀਆਂ ਸੂਈਆਂ ਆਪਣੇ ਕੋਲੇ, ਤੇ ਜ਼ਿਆਦਾਤਰ ਦੋ ਦੋ ਦੰਦ ਵੱਛੀਆਂ ਸੂਈਆਂ ਹੋਈਆਂ, ਚਾਰ ਦੰਦ, ਦੋ ਦੰਦ।
ਹੂੰ ਹੂੰ ਆ ਜਿਹੜੀ ਪਹਿਲੇ ਨੰਬਰ ਤੇ ਵਹਿੜ ਖੜੀ ਹੈ?
ਇਹ ਵੀਰੇ ਜਗਜੀਤ ਜਿਹੜੀਆਂ ਅੰਦਰ ਖੜੀਆਂ ਨਾ ਤਿੰਨੇ ਵਹਿੜਾਂ, ਇਹ ਪਹਿਲਣਾਂ ਹੈਗੀਆਂ ਤੇ ਇਹਨਾਂ ਤੋਂ ਬਿਨਾਂ ਦੋ ਤਿੰਨ ਹੋਰ ਪਹਿਲਣਾਂ, ਸਾਰੀਆਂ ਮਗਰ ਜ਼ਿਆਦਾਤਰ ਫੀਮੇਲ ਕਾਫ ਆ।
ਹੂੰ ਹੂੰ
ਤੇ ਇਹਨਾਂ ਦੋਨਾਂ ਨੂੰ ਅਰਮਾਡਾ ਦਾ ਸੀਮਨ ਲੱਗਿਆ ਸੀਗਾ, ਆਪਣੇ ਕੋਲ ਮਾਲਕ ਦੀ ਵੀਡੀਓ ਵੀ ਆ ਰਿਕਾਰਡਿੰਗ ਉਦਾਂ ਹੀ।
ਹੂੰ
ਤੇ ਸੂਈਆਂ ਆਪਣੇ ਕੋਲੇ ਆ ਕੇ ਆਪਾਂ ਗੱਭਣਾ ਕਰਕੇ ਜਾਣੀ ਲਈਆਂ ਸੀ, ਵੀਡੀਓ ਤਾਂ ਬਣਾਈ ਸੀਗੀ ਸੀਮਨ ਡਿਟੇਲ ਦੀ ਵਿੱਚ।
ਹੂੰ ਠੀਕ ਹੈ,
ਤੇ ਇੱਕ ਦੀ ਜੇਰ ਮਾਲਕਾਂ ਦੇ ਘਰੇ ਹੀ ਪੈ ਗਈ ਸੀ, ਮਾਲ ਸਾਰਾ ਸੁਬਾਹ ਆਇਆ। ਇੱਕ ਦੀ ਆ ਹਜੇ ਪਈ ਹੈਗੀ ਆਪਣੇ ਕੋਲੇ ਜੀ। ਤੇ ਆਹ ਇਹਦੀ ਵੱਛੀ ਹੈ ਜੀ, ਤੇ ਮੰਨ ਕੇ ਚੱਲੋ ਸੁਬਾਹ ਇਹਦਾ ਸੱਤ ਸਾਢੇ ਸੱਤ ਕਿਲੋ ਮਿਲਕਿੰਗ ਕਰੀ ਆ।
ਠੀਕ ਹੈ।
ਹਾਈਟ ਹੁਣ ਇੱਥੋਂ ਦੇਖ ਲਓ ਵੀ ਜਮਾ ਐਨ ਇੱਥੋਂ ਤੱਕ ਆਉਂਦੀ ਹੈ, ਐਡੀ ਵੱਡਾ ਬੱਚਾ ਜੀ, ਦੋ ਦੰਦ ਦਾ।
ਰੇਟ ਕੀ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਇਹ ਵੱਛੀ ਦੇ ਦਾਂਗੇ ਆਪਾਂ ਜੀ ਡੇਢ ਲੱਖ ਰੁਪਏ ਦੀ ਜੀ। ਤੋਰੀ ਪੁੱਤ।
ਤੋਰ ਕੇ ਨੂੰ। ਸੋ ਦੋਸਤੋ, ਡਿਮਾਂਡ ਡੇਢ ਲੱਖ ਰੁਪਇਆ, ਬੱਚਾ ਨਾਲ ਵੱਛੀ ਹੈ,
ਰਮਾਡਾ ਬੁੱਲ ਦੀ ਵੱਛੀ ਹੈ ਜੀ।
ਥਣ ਹੱਥੀਂ ਚਵਾਈ ਵਾਲੇ ਆ, ਹਾਈਟ ਤੇ ਲੈਂਥ ਫੁੱਲ ਹੈ।
ਕੋਈ ਜਾਣੀ ਅਡਰ ਚ ਆਏ ਨਹੀਂ ਵੀ ਭਾਲ ਆ ਗਈ ਵੱਛੀ ਦੇ, ਸਾਫ਼ ਅਡਰ ਆ ਜੀ ਬਿਲਕੁਲ। ਹੌਲੀ ਪੁੱਤ ਮੋੜ ਲਿਆ।
ਲੈ ਕਮਾਲਾ ਬਾਈ ਇੱਥੇ।
ਤੇ ਬਾਕੀ ਹਾਈਟ ਆਪਾਂ ਕੋਲ ਖੜ ਕੇ ਵੀ ਜੱਜ ਕਰਾਤੀ ਹੈ, ਬਾਕੀ ਆਪਣਾ ਇਹੀ ਬੰਦਾ ਤੋਰ ਕੇ ਦਿਖਾਊਗਾ ਸਾਰੇ ਪਸ਼ੂ ਹਨਾ।
ਹੂੰ
ਹਾਈਟ ਬੰਦਾ ਵੀਡੀਓ 'ਚ ਵੀ ਜੱਜ ਕਰ ਸਕਦਾ। ਬਈ ਮੰਨ ਕੇ ਚੱਲੋ ਅੱਜ ਦੇ ਲੋਟ 'ਚੋਂ ਜੇ ਆਪਾਂ ਕਹਿ ਸਕਦੇ ਹਾਂ ਵੀ ਸਾਰੀਆਂ 'ਚੋਂ ਵੱਡੀ ਵਹਿੜ ਆ ਗਈ ਹਾਈਟ ਮੁਤਾਬਕ ਵੀ, ਤੇ ਬਾਕੀ ਉਮਰ ਦੇ ਹਿਸਾਬ ਨਾਲ ਤਾਂ ਇਹਦੀ ਹਾਈਟ ਬਹੁਤ ਜ਼ਿਆਦਾ ਆ, ਗਾਂਹ ਨੂੰ ਹੋਰ ਵੀ ਵੱਡੀ ਹੋਣਾ ਵੱਛੀ ਨੇ ਜੀ।
ਇਹਦੇ ਨਾਲ ਜਿਹੜੀ ਵੈੜ ਖੜੀ ਹੈ?
ਇਹ ਵੀ ਓਰੀਜਨਲ ਦੋ ਦੰਦ ਆ ਜੀ, ਇਹਨਾਂ ਨੂੰ ਦੋਨਾਂ ਨੂੰ ਹੀ ਇੱਕ ਸੇਮ ਸੀਮਨ ਲੱਗਿਆ ਸੀਗਾ ਰਮਾਡਾ ਦਾ ਹੀ ਸਿਕਸਡ।
ਤੇ ਇਹ ਆਪਣੇ ਕੋਲ ਆ ਕੇ ਸੂਈ, ਇਹਦੀ ਜੇਰ ਵੀ ਆਪਣੇ ਇੱਥੇ ਆਹ ਪਈ ਹੈ ਜਿਹੜੀ ਤੁਹਾਨੂੰ ਦਿਖਾਈ ਆ। ਤੇ ਇਹਦਾ ਜੀ ਛੇ ਕਿਲੋ ਦੁੱਧ ਕੱਢਿਆ ਸੁਬਾ।
ਰੇਟ ਇਹਦਾ ਕੀ ਰਹੂਗਾ? ਹੂੰ
ਬਰੀਡ ਕੁਆਲਿਟੀ ਸ਼ਕੀਨੀ ਸ਼ਕੂਨੀ ਬੜੀ ਚੰਗੀ ਆ। ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜੀ।
ਹੂੰ
ਓਰੀਜਨਲ ਦੋ ਦੰਦ ਦਾ, ਨਾਲ ਵੱਛੀ ਆ। ਤੇ ਬਾਕੀ ਚੋਣ ਚਾਣ ਇਹ ਵੀ ਬਿਲਕੁਲ ਕੋਈ ਭੱਲ ਨਹੀਂ ਗੀ। ਸਫਾਈ ਦੇਖ ਲਓ, ਨੋਕ ਵਾਲਾ ਥਣ ਆ ਤੇ ਯਾਨੀ ਚੰਗੇ ਦੁੱਧ ਦੀ ਉਮੀਦ ਆ ਗਈ ਅੱਗੇ ਭਰਾਵਾਂ ਦੀ ਸਾਂਭ। ਅਗਾੜੀ ਅਗੂੜੀ ਦੇਖੋ ਵੱਛੀ ਦੀ, ਤੇ ਗੋਲ ਐਂ ਗੇੜਾ ਦਵਾ ਦੇ ਪੁੱਤ। ਅਗਾੜੀ ਦੇਖੋ ਵੱਛੀ ਦੀ ਕਿੱਡੀ ਲੰਮੀ ਹੈਗੀ, ਤੇ ਬਾਡੀ ਸਟਰਕਚਰ, ਫੇਸ ਦੀ ਕੁਆਲਿਟੀ, ਬਰੀਕੀ, ਸਾਰੀਆਂ ਚੀਜ਼ਾਂ ਕਰਮਾਂ ਵਾਲੀ ਨੂੰ ਰੱਬ ਨੇ ਬਹੁਤ ਚੰਗੀਆਂ ਲਾਈਆਂ।
ਲੈ
ਹੱਥੀਂ ਚਵਾਈ ਵਾਲਾ ਥਣ ਵੀ ਬਹੁਤ ਵਧੀਆ ਜੀ, ਤੇ ਮਸ਼ੀਨੀ ਤਾਂ ਮੰਨ ਕੇ ਚੱਲੋ ਹੈਗਾ ਹੀ ਹੈਗਾ ਵਧੀਆ ਕਰਮਾਂ ਵਾਲੀ ਦਾ ਜੀ।
ਇਹਦੇ ਨਾਲ ਦੋਸਤੋ ਜਿਹੜਾ ਬੱਚਾ ਉਹ ਵੀ ਬਹੁਤ ਸੋਹਣਾ। ਤੁਸੀਂ ਇਹ ਵੱਛੀ ਦੇਖੋ ਇਹਦੀ ਡੱਬਰੀ,
ਇਹ ਦੋਨਾਂ ਦੇ ਬੱਚੇ ਜੀ ਰਮਾਡਾ ਦੇ, ਦੋਨਾਂ ਦੇ ਡਿੱਟੋ ਕਾਪੀਆਂ ਹੀ ਵੱਛੀਆਂ ਬਹੁਤ ਚੰਗੀਆਂ ਜੀ।
ਜਿਹੜੀ ਤਿੰਨ ਨੰਬਰ ਤੇ ਵੈੜ ਬਾਈ ਤੋਰ ਰਿਹਾ।
ਇਹ ਦੋ ਦੰਦ ਆ ਜੀ ਵੱਛੀ, ਹਾਈਟ 'ਚ ਫੁੱਲ ਵੱਡੀ ਆ। ਅਗਾੜੀ ਅਗੂੜੀ ਦੇਖੋ ਕਿੰਨੀ ਲੰਮੀ ਆ ਜੀ। ਤੇ ਇਹ ਰਾਤ ਸੂਈ ਸੀਗੀ ਜੀ, ਤੇ ਸਵੇਰ ਪੰਜ ਕਿਲੋ ਬੌਲਾ ਇਹਦਾ ਕੱਢਿਆ।
ਹੂੰ
ਸੀਲ ਸਲੱਗ ਬਹੁਤ ਆ ਜੀ। ਤੇ ਸਵੇਰ ਪਹਿਲੇ ਡੰਗ ਹੀ ਇਹਦਾ ਆਪਾਂ ਮਸ਼ੀਨ ਤੇ ਚੋਤੀ, ਤੇ ਮਸ਼ੀਨ ਤੇ ਇਹਨੇ ਖੜ ਕੇ ਵਧੀਆ ਐਨ ਚਵਾਈ ਕਰਾਈ ਆ। ਫਿਕਸ ਫਿਟਿੰਗ ਵਾਲਾ ਅਡਰ ਆ ਜੀ। ਦੁੱਧ ਵੀ ਕਰਮਾਂ ਵਾਲੀ ਪੱਚੀ ਤੋਂ ਪਲੱਸ ਚੱਲੂਗੀ, ਬੜਾ ਸੌਖਾ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਜਗਜੀਤ ਵੀਰੇ ਇਹ ਵੱਛੀ ਦੇ ਦਾਂਗੇ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ। ਖੜਾਈ ਪੁੱਤ, ਹਾਈਟ ਇੱਥੋਂ ਜੱਜ ਕਰ ਲਓ ਬਈ ਕਿੱਡੀ ਵੱਡੀ ਹਾਈਟ ਦੀ ਵੱਛੀ ਆ, ਆਪਣੇ ਬੰਦੇ ਦੇ ਸਿਰ ਤੱਕ ਆਉਂਦੀ ਹੈ। ਲਿਆ ਇੱਕ ਵਾਰੀ ਹੋਰ ਤੋਰਦੇ ਆ ਇਹਨੂੰ। ਹਜੇ ਇਹ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਤੇ ਹਜੇ ਚੰਗੀ ਤਰ੍ਹਾਂ ਉਹਨਾਂ ਤੁਰਨਾ ਤਰਨਾ ਨਹੀਂ ਆਉਂਦਾ ਵਹਿੜਾਂ ਨੂੰ। ਰੱਸਾ ਪਹਿਲੇ ਦਿਨ ਆਪਾਂ ਪਾਇਆ ਆਪ ਹੀ, ਹੁਣ ਅੱਜ ਹੀ ਆਈਆਂ ਇਹ ਸੁਬਾਹ ਰਾਤ ਦੀਆਂ ਜਾਂ ਕੁਛ ਅੱਜ ਸੁਬਾਹ ਆਈਆਂ। ਤੇ ਪਰ ਵਹਿੜਾਂ ਬਹੁਤ ਲਾਜਵਾਬ ਵਹਿੜਾਂ, ਜਿਹਦੇ ਵੀ ਭਰਾ ਦੇ ਜਾਣਗੀਆਂ।
ਇਹ ਇਹਦੇ ਨਾਲ ਵੀ ਬੱਚਾ, ਇਹਦੇ ਨਾਲ ਵੀ ਵੱਛੀ।
ਹਾਂਜੀ, ਫੀਮੇਲ ਕਾਫਾ ਬਹੁਤ ਟੌਪ ਦੀ ਫੀਮੇਲ ਦਿੱਤੀ ਨੇ। ਉਹ ਦੇਖੋ ਪਿੰਕ ਨੋਜ਼ ਵਾਲੀ, ਇਹਦੇ ਨਾਲ ਵੀ ਫੀਮੇਲ ਕਾਫਾ। ਜ਼ਿਆਦਾਤਰ ਵਹਿੜਾਂ ਜਿਹੜੀਆਂ ਅੱਜ ਆਪਣੇ ਕੋਲੇ ਲੋਟ 'ਚ ਪਹਿਲਣਾਂ ਆ ਗਈਆਂ ਜਿੰਨੀਆਂ ਵੀ, ਇਹਦੀ ਵੀ ਵੱਛੀ ਦਿਖਾ ਦਿਓ ਪਰਾਂ ਦੀ ਇੱਧਰ ਦੀ।
ਹੂੰ
ਤੇ ਚਾਹੇ ਵਿੱਚ ਇੱਕ ਅੱਧੀ ਕੋਈ ਦੂਜਾ ਸੂਆ ਸੂਈ ਆ, ਜ਼ਿਆਦਾਤਰ ਫੀਮੇਲ ਕਾਫਾ ਨਾਲ ਤੇ ਹੈ ਵੀ ਟੌਪ ਦੇ ਬੱਚੇ ਦਿੱਤੇ ਵੇ ਆ ਵਹਿੜਾਂ ਦੇ।
ਹੂੰ ਖੁਸ਼ਦੀਪ ਇੱਧਰ ਪਹਿਲੇ ਨੰਬਰ ਤੇ ਜਿਹੜੀ।
ਇਹ ਜਗਜੀਤ ਵੀਰੇ ਦੋ ਦੰਦ ਦਾ ਵੱਛੀ ਜੀ, ਤੇ ਇਹਨੂੰ ਵਰਲਡ ਵਾਈਡ ਦਾ ਮੌਂਟਰੀਅਲ ਦਾ ਸੈਕਸੀਮਨ ਲੱਗਿਆ ਸੀਗਾ ਜੀ।
ਹੂੰ ਹੂੰ
ਤੇ ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ, ਰਾਤ ਦੀ ਸੂਈ ਆ ਜੀ। ਓਰੀਜਨਲ ਦੋ ਦੰਦ ਦਾ, ਹਾਈਟ ਲੈਂਥ ਇੱਥੋਂ ਜੱਜ ਕਰ ਲਓ। ਇਹ ਵਹਿੜਾਂ ਆਈਆਂ ਹੀ ਆ, ਥੋੜੀ ਜਿਹੀ ਮਿਲਕਿੰਗ ਵੀ ਲੇਟ ਹੋਈ ਆ, ਤੇ ਬਾਕੀ ਹਜੇ ਟਾਈਮ ਵੀ ਸੁਬਾਹ ਦਾ ਹੀ ਆ। ਕੋਈ ਅਡਰ 'ਚ ਦੇਖ ਲਓ ਭੱਲ ਨਹੀਂ ਵੱਛੀ ਦੇ ਬਿਲਕੁਲ ਵੀ, ਐਨ ਸਾਫ ਆ। ਦੇਖ ਲਓ ਪੋਲਾ ਖਾਲੀ ਲੇਵਾ ਗਾ, ਠੀਕ ਆ।
ਕੀ ਰੇਟ ਰਹਿਣਾ ਇਹਦਾ?
ਤੇ ਇਹ ਵਹਿੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਹਾਂਜੀ, ਤੇ ਅੱਗੇ ਆ ਦੂਜਾ ਸੂਆ ਵਹਿੜ ਆ ਜੀ, ਇਹਨੂੰ ਛੇ ਦਿਨ ਹੋ ਗਏ ਸੂਈ ਨੂੰ ਜੀ।
ਇਹ ਦੂਜੇ। ਹੂੰ
ਬਾਈ ਕਿਲੋ ਕੰਡਾ ਲਿਆ ਕੇ ਬੰਦਾ ਮਿਲਕਿੰਗ ਕਰਕੇ ਲਿਜਾ ਸਕਦਾ ਜੀ। ਇਧਰਲੀ ਸਾਈਡ ਵੀ ਬੇਨਸ ਬੂਨਸ ਦੇਖ ਲਓ, ਬਹੁਤ ਚੰਗੀਆਂ। ਤੇ ਬਾਈ ਕਿਲੋ ਇਸ ਟਾਈਮ ਮਿਲਕਿੰਗ ਕਰਕੇ ਲਿਆ ਸਕਦਾ ਬੰਦਾ। ਇਹਦੇ ਨਾਲ ਆ ਮੇਲ ਕਾਫ ਆ ਜੀ, ਨਾੜੂਆ ਬੱਚੇ ਦੇ ਨਾਲ ਆ।
ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਰੇਟ ਇਹ ਵੈੜ ਦੇ ਦਾਂਗੇ ਜੀ ਆਪਾਂ ਬਾਨਵੇਂ ਹਜ਼ਾਰ ਰੁਪਏ ਦੀ ਜੀ। ਆ ਜੀ ਪਿਓਰ ਦੋ ਦੰਦ ਦਾ ਵੀਰੂ, ਤੋਰੀਂ ਮਾੜੀ ਜੀ। ਨਾਲ ਇਹਦੇ ਮੇਲ ਕਾਫ ਆ ਜੀ। ਦੋ ਦਿਨ ਹੋ ਗਏ ਵੈੜ ਨੂੰ ਸੂਈ ਨੂੰ ਜੀ, ਤੇ ਹੁਣ ਵੀਹ ਇੱਕੀ ਕਿਲੋ ਇਹਦੇ ਥੱਲੇ ਬੌਲੇ ਦੀ ਸਟਾਰਟਿੰਗ ਆ।
ਹੂੰ। ਠੀਕ ਹੈ।
ਤੇ ਬਾਕੀ ਤੁਸੀਂ ਇਹ ਮੰਨ ਲਓ ਵੀ ਹਜੇ ਇੱਕ ਵੱਜ ਕੇ ਅਠਾਰਾਂ ਮਿੰਟ ਹੋਏ ਆ।
ਹੂੰ।
ਟਾਈਮਿੰਗ ਦੇ ਹਿਸਾਬ ਨਾਲ ਆ ਟਾਈਮ ਤੁਸੀਂ ਦਿਖਾ ਵੀ ਦਿਓ ਜੀ।
ਬਿਲਕੁਲ।
ਤੇ ਕੁਛ ਤਾਂ ਗਰਮੀਆਂ ਦਾ ਕਰਕੇ ਹੁਣ ਵੈੜ ਜੀ ਹਰੇਕ ਹੀ ਪਹਿਲਣਾ ਚਾਹੇ ਦੂਜੇ ਨਾਲ ਭਲ ਘੱਟ ਪਾਉਂਦੀ ਅਡਰ 'ਚ। ਇਹਦਾ ਵੀ ਬਿਲਕੁਲ ਸਾਫ਼ ਜੈਨੂਅਨ ਦੁੱਧ ਵਾਲਾ ਲੇਵਾ। ਸਾਈਡ ਤੋਂ ਇਧਰੋਂ ਦੇਖੋ ਵੀ ਬੇਨਸ ਨੇ ਕੱਢਣੀਆਂ ਵੀ ਸ਼ੁਰੂ ਕਰਤੀਆਂ ਵੈੜ ਨੇ। ਦੰਦ ਆਪਾਂ ਚੈੱਕ ਵੀ ਕਰਾ ਆਉਂਦੇ ਆ, ਓਰੀਜਨਲ ਦੋ ਦੰਦ ਆ ਵੈੜ ਵੱਛੀ। ਸ਼ਕੀਨੀ ਦੇਖੋ ਕਿੱਡੀ ਹੈ ਜੀ।
ਸੋ ਦੋਸਤੋ, ਦੰਦ ਕਨਫਰਮ ਕਰ ਲਓ।
ਹਾਂ, ਫੇਸ ਕੱਟ ਦੇਖੋ ਕਿੱਡਾ ਚੰਗਾ ਸ਼ਕੀਨੀ। ਬਾਕੀ ਇਹਦੀ ਹਾਈਟ ਦੇਖ ਲਓ, ਪਿੱਠ ਪੁੜਾ, ਜਿਹੋ ਜੀ ਅੱਜ ਦੀ ਜਨਰੇਸ਼ਨ ਵੈੜ ਭਾਲਦੀ ਆ, ਡਿਮਾਂਡ ਆ, ਫਿਕਸ ਅਡਰ, ਅਗਾੜੀ ਲੰਮੀ, ਸਟਰੇਟ ਥਣ, ਹਰ ਇੱਕ ਕੁਆਲਿਟੀ ਪੱਖੋਂ ਵੈੜ ਪੂਰੀ ਆ ਜੀ। ਦੁੱਧ ਵੀ ਵੈੜ ਪੱਚੀ ਤੋਂ ਪਲੱਸ ਚੱਲੂਗੀ ਹਰ ਇੱਕ ਭਰਾ ਕੋਲੇ। ਚੰਗੀ ਸਾਂਭ ਵਾਲਾ ਬੰਦਾ ਇਹ ਤੋਂ ਜੀ ਅਠਾਈ ਤੀਹ ਕਿਲੋ ਦੁੱਧ ਆਰਾਮ ਨਾਲ ਚੋ ਸਕਦਾ ਜੀ। ਗਰਮੀ ਵੀ ਘੱਟ ਮੰਨੂ ਇਹ।
ਇਹਦਾ ਰੇਟ ਕੀ ਰਹੂਗਾ?
ਇਹ ਵੈੜ ਦੇ ਦਾਂਗੇ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਜੀ। ਇਸ ਤੋਂ ਅੱਗੇ ਜਿਹੜੀ ਵੈੜ ਆ ਉਹ ਚਾਰ ਦੰਦ ਆ ਜੀ, ਤੇ ਸੂਆ ਪਹਿਲਾ, ਨਾਲ ਇਹਦੇ ਫੀਮੇਲ ਕਾਫ ਆ ਜੀ, ਆ ਬੈਠੀ ਆ।
ਹੂੰ।
ਤੇ ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ, ਅੱਜ ਪੰਜਵਾਂ ਦਿਨ ਆ ਜੀ।
ਹੂੰ।
ਤੇ ਵੀਹ ਤੋਂ ਇੱਕੀ ਕਿਲੋ ਹੁਣ ਇਹਦੇ ਥੱਲੇ ਦੁੱਧ ਮੰਨ ਕੇ ਚੱਲੋ, ਦੋ ਟਾਈਮ ਮਿਲਕਿੰਗ ਕਰਕੇ ਕੋਈ ਵੀ ਭਰਾ ਲਿਆ ਸਕਦਾ। ਕ੍ਰਾਸ ਬਰੀਡ ਆ ਗਈ ਹਲਕੀ ਜੀ, ਤੇ ਵੀਹ ਇੱਕੀ ਕਿਲੋ ਮਿਲਕਿੰਗ ਕਰਕੇ ਕੋਈ ਵੀ ਭਰਾ ਲਿਆ ਸਕਦਾ। ਇਹ ਵੈੜ ਬਾਨਵੇਂ ਹਜ਼ਾਰ ਰੁਪਏ ਦੀ ਇਹ ਦੇ ਦਾਂਗੇ ਜੀ ਆਪਾਂ। ਚੋਣ ਚਾਣ ਬਹੁਤ ਚੰਗਾ, ਸੀਲ ਠੰਡੀ ਪੂਰੀ ਆ ਜੀ।
ਜਿਹੜੀ ਗਾਂ ਦੀ ਜੇਰ ਪੈਣ ਵਾਲੀ ਹੈ ਇਹ ਕਿੰਨਾ?
ਇਹ ਤਾਜ਼ਗੋਈ ਸੂਈ ਆ ਜੀ ਵੈੜ, ਤੇ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਜੀ।
ਹੂੰ।
ਤੇ ਦੁੱਧ ਦੀ ਰਿਪੋਰਟ ਵੈੜ ਦੀ ਬਹੁਤ ਚੰਗੀ ਆ। ਦੰਦਾਂ 'ਚ ਛੇ ਦੰਦ ਆ। ਅਗਾੜੀ ਗੂੜੀ ਇੱਥੋਂ ਜੱਜ ਕਰਾ ਦਿਓ ਤੁਸੀਂ ਬਈ ਕਿਹੋ ਜਿਹਾ ਇਹਦਾ ਪਿੱਛੇ ਨੂੰ ਅਡਰ ਚੱਲਦਾ। ਪਿੱਠ ਪੂੜਾ ਦੇਖ ਲਓ ਜੀ। ਤੇ ਚੌਂਤੀ ਕਿਲੋ ਦੁੱਧ ਪਲੂਣ ਐਵਰੇਜ ਦੁੱਧ ਕੱਢੀ ਗਈ ਹੈ ਜੀ ਇਹ। ਤੇ ਹੁਣ ਇਹਦਾ ਚਾਰ ਕਿਲੋ ਬੌਲਾ ਕੱਢਿਆ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਏ ਦੀ ਜੀ। ਇਹ ਸੂਈ ਹੈ ਜਿਹੜੀ ਤਾਜੀ।
ਅੰਦਰੋਂ ਕੁਛ ਗੱਬਣਾ ਤੋਰ ਦੇ ਖੜੀਆਂ ਬਾਰੇ ਦੱਸ ਦੀ।
ਤੇ ਅੱਗੇ ਜੀ ਆਹ ਵੈੜ ਆ ਗਈ। ਵੀਰੂ ਖੋਲੀਂ ਪੁੱਤ ਇਹਨੂੰ, ਥੋੜਾ ਜਲਦੀ ਕਰ, ਵੀਡੀਓ ਬਾਹਲੀ ਲੰਮੀ ਹੋ ਜੂ। ਇਹ ਜੀ ਦੂਜਾ ਸੂਆ ਵੈੜ ਆ ਜੀ।
ਹੂੰ।
ਇਹਨੇ ਐਚ ਐਫ ਦੇ ਪੇਟੋਂ ਜਨਮ ਲਿਆ ਗਾ, ਤੇ ਪਰ ਯਕੀਨ ਨਹੀਂ ਕਰਨਾ ਕਿਸੇ ਨੇ, ਸੀਮਨ ਜਰਸੀ ਦੇ ਦੀ ਹੈ ਇਹ ਚਾਲੀ ਇੱਕ ਅਠੱਤੀ ਦੀ ਜੀ।
ਠੀਕ ਹੈ।
ਹਾਂਜੀ, ਬਾਡੀ ਸਟਰਕਚਰ, ਬਾਡੀ weight ਦੇਖੋ, ਦੂਜਾ ਸੂਆ, ਦੁੱਧ ਮਾਲਕਾਂ ਨੇ ਦੱਸਿਆ ਵੀ ਅਸੀਂ ਤੇਤੀ ਚੌਂਤੀ ਕਿਲੋ ਹੱਥ ਦੀ ਚਵਾਈ ਤੇ ਮਿਲਕਿੰਗ ਕਰਦੇ ਰਹੇ ਆ ਇਹਦੀ। ਤੇ ਇਹਦੀ ਚੌੜਾਈ ਦੇਖ ਲਓ, ਇਹਦਾ ਸਟਰਕਚਰ ਜੀ, ਬਾਡੀ weight ਸਾਰੇ ਪਾਸਿਓਂ। ਮੋੜ ਲਿਆ ਪੁੱਤ, ਇੱਥੇ ਖੜਾ ਦੇ ਮਾੜੀ ਜੀ। ਲਾਜਵਾਬ ਚੀਜ਼ ਆ, ਪਿੱਠ ਪੁੜੇ ਦੀ ਚੌੜਾਈ, ਲੈਂਥ, ਹਾਈਟ ਕਿਸੇ ਪਾਸਿਓਂ ਖੁੰਝੀ ਨਹੀਂ, ਥਣ ਥੁਣ ਦੂਹਰਾ ਜੀ। ਮੋੜ ਲਾ।
ਕੀ ਰੇਟ ਰਹੂਗਾ ਇਹਦਾ?
ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ। ਇਹਦਾ ਐ ਮੰਨ ਲਓ ਵੀ ਇੱਕ ਤਰ੍ਹਾਂ ਦਾ ਕਰਮਾਂ ਵਾਲੀ ਗਰਮੀਆਂ ਦਾ ਤੋਹਫਾ ਹੀ ਆ, ਪੈਰਾਂ ਪੂਰਾਂ ਦੀ ਪੂਰੀ ਸਾਫ਼ ਸੁੱਧ ਸੁੱਚੀ ਵੈੜ ਆ ਜੀ।
ਇਸ ਤੋਂ ਅੱਗੇ ਕੁਛ ਹੋਰ ਗੱਭਣ ਖੜੀਆਂ।
ਇਹ ਵੀ ਸੈਕੰਡ ਟਾਈਮਰ ਆ ਜੀ, ਇਹ ਪਿਓਰ ਛੇ ਦੰਦ ਆ, ਦੰਦਾਂ 'ਚ ਵੀ ਨਾਲ ਜੀ।
ਇਹਦਾ ਰੇਟ ਕੀ ਰਹਿਣਾ?
ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ। ਤੇ ਇਹਦਾ ਵੀ ਪ੍ਰੋਪਰ ਸਾਰਾ ਰਿਕਾਰਡ ਮਿਲ ਜੂਗਾ ਜੀ। ਇਹਦੇ ਨਾਲ ਇੱਕ ਆਪਾਂ ਹੋਰ ਸੈਕੰਡ ਟਾਈਮਰ ਵੈੜ ਲਈ ਹੈ, ਜੋੜਾ ਇਕੱਠਾ ਲਿਆ ਫਾਰਮ 'ਚੋਂ ਇੱਕ ਚੋਂ।
ਮੋੜ ਲਾ ਬਾਈ।
ਮੋੜ ਲਿਆ ਪੁੱਤ। ਬਾਕੀ ਬੈਕ ਸਾਈਡ ਤੱਕ ਵੀ ਬੇਨਸ ਦੇਖ ਲਓ ਦੋਨੇ ਸਾਈਡ ਤੇ, ਤੇ ਚੰਗੇ ਦੁੱਧ ਦੀ ਉਮੀਦ ਆਪਾਂ ਨੂੰ ਇਹ ਤੋਂ, ਜਿਵੇਂ B C S ਵਗੈਰਾ ਪੂਰਾ। ਮਧਰੀ ਗੋਡੀ ਦੀ, ਵਿਸ਼ਮੀ ਹਾਈਟ ਦੀ ਵੈੜ ਆ ਜੀ, ਬਹੁਤ ਚੰਗਾ ਬੱਚਾ ਜੀ।
ਇਹਦੇ ਬਾਰੇ, ਖੜੀ ਬਾਰੇ ਦੱਸਦੀ ਖੁਸ਼ਦੀਪ।
ਇਹ ਪਹਿਲਣ ਆ ਜੀ ਵੱਛੀ, ਤੇ ਦਿਨ ਇਹਦਾ ਇੱਕ ਹਫਤਾ ਪੈਂਡਿੰਗ ਆ ਜੀ।
ਦਿਨ ਹਜੇ ਕਿੰਨੇ ਲਊ? ਹੂੰ।
ਤੇ ਪ੍ਰੋਪਰ ਇਹਦਾ ਰਿਕਾਰਡ ਆ, ਅਰਮਾਡਾ ਦਾ ਇਹਨੂੰ ਸੈਕਸਡ ਸੀਮਨ ਲੱਗਿਆ ਜੀ। ਇਹਦੀ ਵੀਡੀਓ ਮਾਲਕ ਦੀ ਨਾਲ ਵਿੱਚ ਬੋਲਦੇ ਦੀ ਆਪਣੇ ਕੋਲ ਹੈਗੀ ਆ। ਓਰੀਜਨਲ ਦੋ ਦੰਦ ਆ ਜੀ ਇਹ ਵੱਛੀ।
ਰੇਟ ਕੀ ਰਹੂਗਾ ਇਹਦਾ?
ਇਹ ਵੱਛੀ ਆਪਾਂ ਦੇ ਦਾਂਗੇ ਜੀ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ।
ਹੂੰ।
ਤੇ ਅੱਗੇ ਆ ਦੂਜਾ ਸੂਆ ਜੀ ਵੈੜ, ਤੇ ਦੰਦਾਂ 'ਚ ਜਾਣੀ ਸਾਈਡ ਵਾਲੇ ਦੰਦ ਚੱਕਦੀ ਹੈਗੀ, ਛੇ ਕਨਫਰਮ ਪੂਰੇ ਆ। ਅਡਰ ਦੀ ਸਫਾਈ ਸੁੱਚੀ ਦੇਖ ਲਓ, ਬਹੁਤ ਜ਼ਿਆਦੇ ਆ, ਸੀਲ ਸਲੱਗ ਪੂਰੀ ਆ, ਅਗਾੜੀ ਅਗੂੜੀ ਪੂਰੀ ਲੰਬੀ ਆ ਵੈੜ ਦੀ।
ਇਹਦਾ ਰੇਟ ਕੀ ਰਹਿਣਾ?
ਤੇ ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ। ਦੁੱਧ ਦਾ ਵੀ ਚੰਗਾ ਰਿਕਾਰਡ ਆ ਵੈੜ ਦਾ ਜੀ ਪੂਰਾ।
ਠੀਕ ਹੈ।
ਵੀਰੂ ਖੋਲੀ ਇਹਨੂੰ। ਤੇ ਅੱਗੇ ਜਿਹੜੀ ਆਪਾਂ ਰੇਸ਼ਮੀ ਵੈੜ ਦਿਖਾਈ ਸੀਗੀ ਜੀ ਪਹਿਲਾਂ, ਉਹਦੇ ਨਾਲ ਆਹ ਵੈੜ ਆਈ ਆ ਜੀ।
ਹੂੰ।
ਤੇ ਦੁੱਧ ਦਾ ਤਾਂ ਇਹ ਮੰਨੋ ਵੀ ਝੂਠ ਵਾਲਾ ਕੰਮ ਹੀ ਆ ਜਿਹੜਾ ਮਾਲਕਾਂ ਨੇ ਦੱਸਿਆ, ਪਹਿਲੇ ਸੂਏ ਅਠੱਤੀ ਕਿਲੋ ਦੁੱਧ ਤੇ ਉਹ ਕਹਿੰਦੇ ਸਾਡੇ ਕੋਲੇ ਚੱਲੀ ਇਹ।
ਹੂੰ।
ਕੰਨਾਂ ਦੀ ਹਲਕੀ ਜੀ ਕ੍ਰੋਸ ਆ, ਬਾਕੀ ਪਿੱਠ ਪੁੜਾ ਸਰੀਰ ਉਸ ਉਹ ਉਹ ਢੰਗ ਨਾਲ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਇਹਦਾ। ਜੇ ਆਪਾਂ ਕਹਿ ਦਈਏ ਕੱਲੀ ਕੰਨਾਂ ਅਖੜਾਈ ਪੁੱਤ ਇੱਥੇ ਮਾੜੀ ਜੀ, ਕੰਨਾਂ ਤੋਂ ਜ਼ਰੂਰ ਕ੍ਰੋਸ ਹੈਗੀ ਆ। ਤੇ ਬਾਈ ਆਏ ਆ ਵੀ ਗਰਮੀ ਬਿਲਕੁਲ ਨਹੀਂ ਮੰਨਦੀ। ਅਡਰ ਦੀ ਸਫਾਈ ਦੇਖ ਲਓ ਹਜੇ ਕਿੰਨੀ ਹੈ ਇਹਦੀ, ਤੇ ਚੌੜਾਈ ਦੇਖ ਲਓ ਅਡਰ ਦੀ, ਪਿੱਠ ਪੁੜਾ ਬਾਨਾ ਵੀ ਬਹੁਤ ਆ ਵੈੜ ਨੇ ਹਜੇ ਹੋਰ ਜੀ, ਪੂਰਾ ਅਡਰ ਤਿਆਰ ਸੋਹਣਾ ਕਰਨਾ।
ਰੇਟ ਕੀ ਰਹੂਗਾ ਇਹਦਾ?
ਤੇ ਇਹ ਵੈੜ ਆਪਾਂ ਦੇ ਦਾਂਗੇ ਜੀ ਡੇਢ ਲੱਖ ਰੁਪਏ ਦੀ ਜੀ। ਲੈ ਚੱਲ ਪੁੱਤ ਮੋੜ ਕੇ।
ਲਿਆਈ ਬਾਈ ਕਮਾ। ਥਣ ਹੱਥੀਂ ਚਵਾਈ ਵਾਲੇ ਆ, ਢਾਂਚਾ ਸੋਹਣਾ ਹੈ, ਦੁੱਧ ਤੁਹਾਡੀ ਸਮਝ ਦਾ, ਪਰ ਫਿਟਿੰਗ ਵਾਲਾ ਅਡਰ ਪਛਾਣ ਨੂੰ ਵੀ ਦਿਸੂਗਾ ਤੇ ਥਣਾਂ 'ਚ ਬਿੱਥੀ ਵੀ ਸੋਹਣੀ ਹੈ।
ਦੁੱਧ ਜਗਜੀਤ ਵੀਰੇ ਆਏ ਆ ਵੀ ਜੇ ਇਹੋ ਜਿਹਾ ਬੰਦਾ ਸਾਂਭੂ ਹਨਾ, ਉਦਾਂ ਦਾ ਇਹਨਾਂ ਨੇ ਤਾਂ ਕਰਮ ਵਾਲੀਆਂ ਨੇ ਮੂਹਰੇ ਰਿਜ਼ਲਟ ਲਿਆ ਦੇਣਾ ਜੀ।
ਹੂੰ ਜਿਹੜੀ ਇੱਧਰ ਜਰਸੀ ਖੜੀ ਹੈ,
ਇਹ ਜਰਸੀ ਨੂੰ ਚਾਰ ਦਿਨ ਹੋ ਗਏ ਸੂਈ ਨੂੰ ਜੀ, ਪੰਜਵਾਂ ਦਿਨ ਆ, ਬੱਚੇ ਦਾ ਮੂਹਰੇ ਬੰਨਿਆ ਨਾੜੂਆ ਨਾਲ ਆ, ਬਿਲਕੁਲ ਤਾਜ਼ਾ ਖੋਲ ਪੁੱਤ।
ਹੂੰ
ਤੇ ਇਸ ਟਾਈਮ ਇਹਦੇ ਥੱਲੇ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਰੈਡੀ ਆ, ਦੋ ਟਾਈਮ ਬੰਦਾ ਮਿਲਕਿੰਗ ਕਰ ਸਕਦਾ ਜੀ। ਨਾਲ ਇਹਦੇ ਮੇਲ ਕਾਫ ਆ ਜੀ।
ਕੀ ਭਾਅ ਰੱਖੇਗਾ ਇਹਦਾ?
ਬਾਕੀ ਥੱਲਿਓਂ ਸਫਾਈ ਸਫੂਈ ਅਡਰ ਦੀ ਬਹੁਤ ਸੋਹਣੀ ਆ। ਤੇ ਭਾਅ ਇਹ ਵੈੜ ਦੇ ਦਾਂਗੇ ਆਪਾਂ ਜਿਸ ਨੂੰ ਜੀ ਅੱਸੀ ਹਜ਼ਾਰ ਰੁਪਏ ਦੀ।
ਨਹੀਂ ਵਾਪਸ ਬਈ।
ਜਾਣੀ ਇੱਕ ਤਰ੍ਹਾਂ ਦਾ ਵੀ ਇਹੀ ਆ ਵੀ ਗਰਮੀਆਂ ਦੇ ਤਾਂ ਤੋਹਫਾ ਹੀ ਆ, ਕਿਸੇ ਭਰਾ ਨੇ ਮਿਹਨਤ ਤੇ ਪੈਸੇ ਲਾਉਣੇ ਆ, ਘਰੇ ਦੁੱਧ ਪੀਣ ਖਾਤਰ ਰੱਖਣੀ ਆ, ਤੇ ਬਹੁਤ ਵਧੀਆ ਚੀਜ਼ ਆ, ਫੈਟ ਰੇਟ ਵੀ ਵਧੀਆ ਜੀ, ਤੇ ਦੁੱਧ ਪੀਣ ਨੂੰ ਤਾਂ ਚੰਗੀ ਚੀਜ਼ ਹੈਗੀ ਹੈਗੀ ਹੈ ਜੀ ਇਹ।
ਹੂੰ ਜਿਹੜੀ ਇਹ ਜਰਸੀ ਲਾਸਟ ਉੱਤੇ ਖੜੀ ਹੈ।
ਇਹਦੇ ਜਗਜੀਤ ਵੀਰੇ ਆ ਮੰਨ ਕੇ ਚੱਲੋ ਸਤਾਈ ਤਰੀਕ ਤੋਂ ਦੋ ਮਹੀਨੇ ਰਹਿ ਗਏ ਸੀ, ਆ ਚਾਰ ਦਿਨ ਹੋਰ ਘਟਾ ਲਓ, ਛਪੰਜਾ ਦਿਨ ਪਏ ਆ ਜੀ।
ਹੂੰ
ਟਾਈਸ਼ਨ ਬੁੱਲ ਦੀ ਆ ਤੇ ਜਿੱਗ ਦਾ ਇਹਨੂੰ ਸੀਮਨ ਲੱਗਿਆ, ਸ਼ਾਇਦ ਸੈਕਸਡ ਹੀ ਲੱਗਿਆ ਹੈਗਾ, ਉਹ ਆਪਾਂ ਕਨਫਰਮ ਪਤਾ ਕਰਕੇ ਦੱਸ ਦਾਂਗੇ ਜੀ।
ਠੀਕ ਹੈ। ਹੂੰ
ਤੇ ਦੁੱਧ ਦਿੱਤਾ ਪਲੂਨ ਨੇ ਸਤਾਈ ਕਿਲੋ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹ ਵੈੜ ਆਪਾਂ ਜਿਸ ਨੂੰ ਦੇ ਦਾਂਗੇ ਪੈਂਹਠ ਹਜ਼ਾਰ ਰੁਪਈਏ ਦੀ ਜੀ।
ਹੂੰ
ਸੀਲ ਠੰਡੀ ਬਹੁਤ ਜ਼ਿਆਦੇ ਆ, ਠੀਕ ਆ, ਜਿੰਨੀ ਵੀ ਕਹਿ ਦੋ ਉਹਨੂੰ ਹੀ।
ਬਸ ਤੋਰ ਦੇ
ਹਾਂ,
ਦੋਸਤੋ, ਹਜੇ ਛਪੰਜਾ ਦਿਨ ਬਾਕੀ, ਚੈੱਕ ਕਰਵਾ ਸਕਦੇ ਹੋ ਜਿਹਨੇ ਲਿਜਾਣੀ।
ਛਪੰਜਾ ਦਿਨ ਬਾਕੀ ਆ ਜੀ। ਦੰਦਾਂ 'ਚ ਛੇ ਦੰਦ ਆ, ਚੈੱਕ ਆਪਦੀ ਕਰਵਾ ਕੇ ਲੈ ਕੇ ਜਾਵੇ ਬੰਦਾ ਜੀ, ਉਹਦਾ ਆਪ- ਆਪਾਂ ਨੂੰ ਆਪਣੀ ਕਰਵਾਈ ਵੀ ਆ।
ਸਹੀ ਹੈ, ਠੀਕ ਹੈ,
ਦੁੱਧੋਂ ਡਰਾਈ ਆ ਜਗਜੀਤ ਵੀਰੇ।
ਓਕੇ। ਨਹੀਂ ਮੋੜ ਲਈ ਬਾਈ।
ਬਾਕੀ ਫੇਸ ਕੱਟ ਵਗੈਰਾ ਵੀ ਜਿਹਨੇ ਜਰਸੀ ਦੀ ਬਰੀਡਿੰਗ ਤੇ ਕੰਮ ਕਰਨਾ, ਉਹ ਤੁਹਾਨੂੰ ਵੀ ਪਤਾ ਵੀ ਤਿਆਰ ਹੋ ਕੇ ਲੈ ਚੱਲ ਬਈ ਇਹ ਕੀ ਕੀਮਤ ਦੀ ਵਹਿੜ ਆ, ਠੀਕ ਆ। ਦੋ ਮਹੀਨੇ ਬਸ ਇਹ ਸਾਂਭਣ ਵਾਲ ਕੋਈ ਆ ਕਰਮਾਂ ਵਾਲੀ, ਤੇ ਵਧੀਆ ਜਰਸੀ ਦਾ ਤੋਹਫਾ ਹੀ ਜਾ ਵੜੂ ਇੱਕ ਤਰ੍ਹਾਂ ਦਾ ਘਰੇ। ਚੰਗੀ ਹਾਈਟ ਵਾਲੀ ਆ, ਚੰਗਾ ਹੁਣ ਹੀ ਬਾਡੀ weight ਆ, ਪਿੱਠ ਪੂੜਾ ਵਧੀਆ ਚੌੜਾ ਜੀ।
ਠੀਕ ਹੈ। ਸੋ ਅੱਜ ਦੀ ਵੀਡੀਓ ਦੇ ਇਹ ਪਸ਼ੂ ਦੋਸਤੋ ਬਾਈ ਕੋਲ ਵਿਕਰੀ ਵਾਲੇ ਸੀ, ਤੁਸੀਂ ਆ ਸਕਦੇ ਹੋ ਦੇਖਣ ਵਾਸਤੇ। ਧੰਨਵਾਦ।